ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਅਸੀਂ ਪਿਛਲੇ ਕਾਫੀ ਸਮੇਂ ਤੋਂ ਲੱਗੇ ਹੋਏ ਹਾਂ। ਸਮਾਂ ਬਹਾ ਚੁੱਕੀਆਂ ਤਾਰਾਂ, ਜਦ ਕੜਕਦੀ ਧੁੱਪ ਪੈਂਦੀ ਆ, ਆਹ ਗਰਮੀ ਦੇ ਮੌਸਮ 'ਚ ਇਹਨਾਂ ਦੀ ਸਪਾਰਕਿੰਗ ਹੁੰਦੀ ਆ, ਲੋਕਾਂ ਦੀ ਹਾੜੀ ਜਲ ਜਾਂਦੀ ਆ। 6 ਮਹੀਨੇ ਦੀ ਮਿਹਨਤ ਕੀਤੀ ਉਹ ਅੱਜ ਪਿੰਡ ਗੜੀ ਮੱਟੋਂ, ਮੱਟੋਂ ਪਾਸੇ ਪਹਿਲਾਂ 3 ਏਕੜ ਕਣਕ ਸੜ ਕੇ ਸੁਆਹ ਹੋ ਗਈ। ਅੱਜ 6 ਏਕੜ ਦੇ ਲਗਭਗ ਕਣਕ ਜਿਹੜੀ ਆ ਉਹ ਜਲ ਗਈ ਆ। ਉਹਦੇ ਵਿੱਚ ਦਿਲਬਾਗ ਸਿੰਘ ਸਨ ਆਫ ਮੰਗਤਾ, ਇਧਰ ਜੁਝਾਰ ਸਿੰਘ ਸਨ ਆਫ ਕੁੰਦਨ ਤੇ ਨਾਲ ਜੱਸੀ ਬ੍ਰਦਰ ਤੇ ਨਾਲ ਜੰਗ ਬਹਾਦਰ ਸਿੰਘ ਰਾਣਾ ਤੇ ਸੁੱਖਾ ਜਿਹੜਾ ਸੋਹਣ ਸਿੰਘ ਦੇ ਪਰਿਵਾਰ ਚੋਂ ਆ, ਮੱਟੂਆਂ ਚੋਂ, ਉਹਨਾਂ ਦੇ ਖੱਤਿਆਂ ਨੂੰ ਅੱਗ ਲੱਗੀ ਆ। ਇਹ ਲਗਭਗ 8-9 ਏਕੜ ਕਣਕ ਜਿਹੜੀ ਆ ਸੜ ਕੇ ਸੁਆਹ ਹੋਈ ਆ। ਅਸੀਂ ਸਮਝਦੇ ਆ ਲੋਕ ਚਾਰੇ ਨੂੰ ਵੀ ਤੜਫਦੇ ਆ, ਹੋਰ ਵੀ ਸਾਰਾ ਆ। ਅਸੀਂ ਇਹ ਚਾਹੁੰਦੇ ਆ ਗੜ੍ਹਸ਼ੰਕਰ ਜਿਹੜੀ ਫਾਇਰ ਬ੍ਰਿਗੇਡ ਆ, ਇਹਦੇ ਦੋ ਡਰਾਈਵਰ ਤੁਰੰਤ ਰੱਖੇ ਜਾਣ। ਜੇ ਇਦੋਂ ਉਪਰੰਤ ਤੰਬੇ ਫੂਕਣੇ ਆ, ਲੋਕਾਂ ਨੂੰ ਨਾਲੇ ਰੁਜ਼ਗਾਰ ਮਿਲੇ, ਨਾਲੇ ਕੋਈ ਲੋਕਾਂ ਨੂੰ ਛੇਤੀ ਆਣ। ਅੱਜ ਵੀ ਮੈਂ ਗੱਲ ਦਾ ਧੰਨਵਾਦ ਕਰਦਾ ਬਈ ਫਾਇਰ ਬ੍ਰਿਗੇਡ ਵਾਲੇ ਇਨ ਟਾਈਮ ਤੇ ਆਏ ਆ। ਲੋਕਾਂ ਦੀ ਏਕਤਾ ਬਹੁਤ ਆ, ਸੈਂਕੜੇ ਲੋਕ ਆਉਂਦੇ ਆ, ਆਪਣੇ ਐਨ ਅੱਗ ਨਾਲ ਖੇਡ ਕੇ ਆ ਦਾਣਾ ਦਾਣਾ ਬਚਾਉਂਦੇ ਆ। ਮੈਂ ਕੁੱਲ ਹਿੰਦ ਕਿਸਾਨ ਸਭਾ ਵੱਲੋਂ ਪੰਜਾਬ ਦੇ ਆਗੂ ਤੌਰ ਤੇ ਇਹ ਕਹਿਣਾ ਚਾਹੁੰਦਾ, ਸਾਨੂੰ ਸੰਘਰਸ਼ ਕਰਨਾ ਪਵੇਗਾ। ਜੇ ਲੋਕਾਂ ਨੇ ਰਾਤ ਦਿਨ ਕਰਕੇ ਪੋਰਿਆ ਪੋਰਿਆ ਕਰਕੇ ਆਹ ਜਿਹੜਾ ਸੀਜ਼ਨ ਆ ਹਾੜੀ ਦਾ, ਇਹਦੇ 'ਚ ਜਿਹੜੇ ਕਣਕ ਦੇ ਚਾਰ ਦਾਣੇ ਆਣੇ ਸੀ, ਪਸ਼ੂਆਂ ਨੂੰ ਚਾਰਾ ਆਣਾ ਸੀ, ਉਹ ਸੜ ਕੇ ਸੁਆਹ ਹੋ ਜਾਵੇ ਤਾਂ ਜਾਊਗੇ ਕਿੱਥੇ ਨੂੰ? ਇਸ ਕਰਕੇ ਸਰਕਾਰ ਤੁਰੰਤ ਇਹਨਾਂ ਨੂੰ ਮੁਆਵਜ਼ਾ ਦੇਵੇ, ਇਹਨਾਂ ਦੀ ਬਾਂਹ ਫੜੇ ਤੇ ਬਿਜਲੀ ਦੀਆਂ ਜਿਹੜੀਆਂ ਸਮਾਂ ਬਹਾ ਚੁੱਕੀਆਂ ਤਾਰਾਂ ਆ, ਉਹ ਤੁਰੰਤ ਬਦਲੀਆਂ ਜਾਣ। ਮੈਂ ਦਰਸ਼ਕ